ਕੇ ਅੱਗੇ ਚੰਗਾ ਜੀਵਨ ਮਿਲ ਜਾਵੇਗਾ, ਘਰ ਮਿਲ ਜਾਵੇਗਾ, ਕੋਠੀਆਂ ਮਿਲ ਜਾਣਗੀਆਂ। ਨਹੀਂ ਗੁਰਮੁਖ ਪਿਆਰਿਓ, ਕੀ ਪਤਾ ਕਿੱਦਾਂ ਦਾ ਜੀਵਨ ਮਿਲਣਾ ਹੈ। ਸੱਪ ਵੇਖਿਆ ਹੈ? ਸੱਪ ਜਿਹੜਾ ਹੈ ਉਹ ਵੇਖਦੇ ਆ ਨਾ ਕਿਵੇਂ ਪੇਟ ਜਿਹੜਾ ਢਿੱਡ ਉਹਦਾ ਘੜੀਸਦਾ ਜਾਂਦਾ ਹੁੰਦਾ ਹੈ, ਢਿੱਡ ਉਹਦਾ ਥੱਲੇ ਲੱਗਦਾ ਹੈ, ਘੜੀਸਦਾ ਜਾਂਦਾ ਹੈ ਨਾ। ਇਹ ਵੀ ਉਹਨੇ ਇਦਾਂ ਦੇ ਕਰਮ ਕੀਤੇ ਸੀ ਤਾਂ ਕਰਕੇ ਜੂਨੀ ਮਿਲੀ ਹੈ। ਕੀ ਪਤਾ ਜੇ ਆਪਾਂ ਮਾੜੇ ਕਰਮ ਕੀਤੇ ਤੇ ਸਾਨੂੰ ਵੀ ਇਦਾਂ ਦਾ ਜਨਮ ਮਿਲਣਾ। ਸੋ ਮਤ ਕੋ ਜਾਣੈ ਜਾਏ ਅੱਗੇ ਪਾਏ ਸੀ, ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਜਿਹਾ ਕਹਿ ਬਾਣੀ ਆਖਦੀ ਹੈ, ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਸੰਸਾਰ ਵਿੱਚ, ਇਸ ਦੁਨੀਆ ਦੇ ਵਿੱਚ ਜਿੱਦਾਂ ਦੇ ਅਸੀਂ ਕਰਮ ਕਮਾਵਾਂਗੇ ਉੱਦਾਂ ਦਾ ਹੀ ਸਾਡੇ ਨਾਲ ਹੋਵੇਗਾ। ਅਸੀਂ ਆਖਦੇ ਹਾਂ ਉਹ ਫਲਾਣੇ ਦੀ ਜੀ ਕਣਕ ਜਿਹੜੀ ਹੈ ਸੜ ਗਈ ਹੈ, ਕਿੰਨੇ ਕਿੱਲਿਆਂ ਦਾ ਨੁਕਸਾਨ ਹੋ ਗਿਆ। ਆਪਾਂ ਸੋਢੀਵਾਲ ਪਿੰਡ ਵੇਖਿਆ ਨਾ, ਕਿੰਨਾ ਨੁਕਸਾਨ ਹੋ ਗਿਆ। ਇੱਥੇ ਗੁਰੂ ਨੂੰ ਮਾੜਾ ਨਹੀਂ ਆਪਾਂ ਕਹਿ ਸਕਦੇ, ਇਹ ਨਹੀਂ ਕਹਿ ਸਕਦੇ ਗੁਰੂ ਨੇ ਸਾਡੇ ਨਾਲ ਐਂ ਕਿਉਂ ਕੀਤਾ। ਹੋ ਗੁਰਮੁਖੋ, ਕਈ ਵਾਰ ਸਾਡੇ ਵਿੱਚ ਹੀ ਚੂਕ ਹੋ ਜਾਂਦੀ ਹੈ, ਸਾਡੇ ਵਿੱਚ ਹੀ ਗਲਤੀਆਂ ਹੋ ਜਾਂਦੀਆਂ। ਅਸੀਂ ਦਸਵੰਧ ਨਹੀਂ ਕੱਢਦੇ, ਗੁਰਦੁਆਰਾ ਸਾਹਿਬ ਨੂੰ ਦਿੰਦੇ ਨਹੀਂ ਕੁਝ, ਅਸੀਂ ਉਸ ਸਮੇਂ ਮੁੱਠੀ ਘੁੱਟ ਲੈਂਦੇ ਹਾਂ, ਪਰ ਪਰਮਾਤਮਾ ਜਿਹੜਾ ਹੈ ਕਹਿੰਦੇ ਨੇ ਉਹ ਕਿਵੇਂ ਨਾ ਕਿਵੇਂ ਹੱਕ ਜਿਹੜਾ ਹੈ ਇਨਸਾਨ ਨੂੰ ਦਵਾ ਦਿੰਦਾ ਹੈ। ਇਸ ਕਰਕੇ ਕਿਸੇ ਦਾ ਆਪਾਂ ਖਾ ਨਹੀਂ ਸਕਦੇ ਤੇ ਕਿਸੇ ਨੂੰ ਖਵਾ ਵੀ ਨਹੀਂ ਸਕਦੇ। ਇੱਥੇ ਸਾਰਿਆਂ ਨੇ ਆਪੋ ਆਪਣਾ ਖਾਣਾ ਹੈ ਤੇ ਆਪੋ ਆਪਣਾ ਹੀ ਇੱਥੋਂ ਖਾ ਕੇ ਜਾਣਾ ਹੈ। ਇਹ ਨਹੀਂ ਵੀ ਅਸੀਂ ਕਿਸੇ ਤੇ ਅਹਿਸਾਨ ਕਰ ਦੇਵਾਂਗੇ, ਨਹੀਂ ਗੁਰਮੁਖ ਪਿਆਰਿਓ, ਐਸਾ ਨਹੀਂ ਹੋਵੇਗਾ। ਇਹ ਤਾਂ ਆਪੋ ਆਪਣਾ ਹੀ ਹੈ। ਜੇ ਸਾਨੂੰ ਗੁਰੂ ਨੇ ਦਾਤ ਦਿੱਤੀ ਹੈ, ਪਰਮਾਤਮਾ ਨੇ ਜ਼ਮੀਨ ਦਿੱਤੀ ਹੈ, ਅਸੀਂ ਕੋਸ਼ਿਸ਼ ਕਰੀਏ ਦਸਵੰਧ ਕੱਢਣਾ ਕਰੀਏ। ਮਾਇਆ ਦਿੱਤੀ ਹੈ, ਕੰਮਕਾਰ ਦਿੱਤੇ ਨੇ, ਕੋਸ਼ਿਸ਼ ਕਰੀਏ ਦਸਵੰਧ ਕੱਢੀਏ, ਕੁਝ ਗੁਰੂ ਲਈ ਵੀ ਦਸਵੰਧ ਕੱਢੀਏ, ਕੋਈ ਗੁਰਸਿੱਖਾਂ ਲਈ ਵੀ ਦਸਵੰਧ ਕੱਢੀਏ। ਜਦੋਂ ਦਸਵੰਧ ਕੱਢਣ ਲੱਗ ਗਏ ਨਾ, ਕਹਿੰਦੇ ਜੇ 10 ਰੁਪਈਏ ਵੀ ਤੁਸੀਂ ਗੁਲਕ ਦੇ ਵਿੱਚ ਪਾਉਂਦੇ ਹੋ ਨੇ ਤੇ 10 ਗੁਣਾ ਪਰਮਾਤਮਾ ਤੁਹਾਨੂੰ ਦਾਤ ਦਿੰਦਾ ਹੈ। ਤੇ ਜੇ 10 ਰੁਪਈਏ ਵੀ ਪਾਉਣ ਲੱਗਿਆ ਅਸੀਂ ਕਹਿੰਦੇ ਹਾਂ ਯਾਰ 10 ਰੁਪਈਏ ਪਾਉਣੇ ਪੈਣਗੇ, 1 ਰੁਪਈਆ ਪਾ ਦੇ ਯਾਰ, ਲੋੜ ਕੀ ਹੈ 10 ਰੁਪਈਏ ਪਾਉਣ ਦੇ। ਤੇ ਵੇਖੋ 10 ਰੁਪਈਏ ਪਾਵਾਂਗੇ ਤੇ 10 ਗੁਣਾ ਦਾਤਾਂ ਮਿਲਣਗੀਆਂ, 10 ਗੁਣਾ ਵੱਧ ਵੀ ਫਲ ਮਿਲ ਸਕਦਾ ਹੈ। 10 ਰੁਪਈਏ ਪਾ ਦਾਂਗੇ, ਕਮਾਈ ਵਿੱਚ ਇੰਨੀਆਂ ਵੀ ਬਰਕਤਾਂ ਹੋ ਸਕਦੀਆਂ ਨੇ 10 ਗੁਣਾ। ਐਡਾ ਗੁਰੂ ਸਮਰੱਥ ਹੈ। ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਸੋ ਜੈਸਾ ਆਪਾਂ ਬੀਜਾਂਗੇ ਤੈਸਾ।